ਸਰ, ਕੀ ਹੈ ਜੀ ਪੂਰਾ ਮਾਮਲਾ ਜੀ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਕਮਿਸ਼ਨਰ ਪੁਲਿਸ ਜਲੰਧਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਸ਼ਹਿਰ ਦੇ ਵਿੱਚ ਜਿਹੜੇ ਮਾੜੇ ਅਨਸਰ ਹੈਗਾ ਉਹਨਾਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਜਿਹਦੇ ਚੱਲਦਿਆਂ ਸਾਡੇ inspector Ravinder Kumar crime branch ਦੇ ਇੰਚਾਰਜ ਹਨ ਜੋ ਉਹਨਾਂ ਨੇ ਇੱਕ ਵਿਅਕਤੀ ਤਰਨਵੀਰ ਜਿਹੜਾ ਕਾਬੂ ਕੀਤਾ, ਜਿਹਦੇ ਕੋਲੋਂ ਇੱਕ ਪਿਸਟਲ ਬੱਤੀ ਬੋਰ, ਪੰਜ ਜਿੰਦਾ ਰੌਂਦ, ਇੱਕ ਖਾਲੀ, ਇਹਨੂੰ ਕਾਬੂ ਕੀਤਾ ਗਿਆ। ਇਹ ਵਿਅਕਤੀ ਨੇ ਇੱਕ ਦਿਨ ਇੱਕ ਸੌ ਵੀਹ ਫੁੱਟੀ ਰੋਡ ਦੇ ਡਿਵੀਜ਼ਨ ਪੰਜ ਦੇ ਏਰੀਏ ਦੇ ਵਿੱਚ ਇੱਕ ਦਿਨ ਇੱਕ ਵਿਅਕਤੀ ਨਾਲ ਝਗੜਾ ਵੀ ਕੀਤਾ ਤੇ ਉੱਥੇ ਵੀ ਇਹਨੇ ਹਵਾਈ ਫਾਇਰ ਕੀਤਾ ਹੈ। ਇਸ ਵਿਅਕਤੀ ਦੇ ਖਿਲਾਫ ਜਿਹੜੇ ਪਹਿਲਾਂ ਵੀ ਮੁਕੱਦਮੇ ਜਿਹੜੇ ਦਰਜ ਹੈਗੇ ਆ।
ਸਰ, ਇਹਦੇ ਅਹ, ਜਿਹੜਾ ਫਾਇਰ ਕੀਤਾ ਸੀ, ਕਦੋਂ ਕੀਤਾ ਸੀ ਜੀ?
ਇਹ ਪੱਚੀ ਇੱਕ ਪੱਚੀ ਨੂੰ ਹੀ ਗੱਲ ਹੈ, ਜਿੱਦਣ ਇਹਦਾ ਝਗੜਾ ਹੋਇਆ ਸੀ ਉੱਥੇ ਇਹਨੇ ਹਵਾਈ ਫਾਇਰ ਕੀਤਾ ਹੈ।
ਸਰ ਜੀ, ਗੱਡੀ ਰਿਕਵਰ ਹੋਈ ਹੈ, ਇਹਦੀ ਆਪਣੀ ਗੱਡੀ ਹੈ ਜੀ, ਕਿੱਦਾਂ?
ਹਾਂ, ਇਹਦੀ ਇੱਕ ਗੱਡੀ ਵੀ ਰਿਕਵਰ ਕੀਤੀ, ਇਹਦੀ ਵੈਰੀਫਾਈ ਕੀਤੀ ਜਾ ਰਹੀ ਹੈ ਵੀ ਇਹ ਕਿੱਥੋਂ ਆਈ ਹੈ ਗੱਡੀ, ਕਿਤੇ ਚੋਰੀ ਦੀ ਤਾਂ ਨਹੀਂ, ਉਹ ਸਾਰਾ ਵੈਰੀਫਾਈ ਕੀਤਾ ਜਾ ਰਿਹਾ।